ਅੱਜ ਵਿਸ਼ੇਸ਼ ਮੁਲਾਕਾਤ ਅਸੀਂ ਕਰਵਾਉਣ ਜਾ ਰਹੇ ਹਾਂ ਜੀ ਸ਼੍ਰੋਮਣੀ ਵਾਲਮੀਕੀ ਤੀਰਥ ਪ੍ਰਬੰਧਕ ਕਮੇਟੀ ਦੇ ਮਹਾਰਾਜ ਬਲਦੇਵ ਸਿੰਘ ਰਥੌੜ ਜੀ ਦੇ ਨਾਲ, ਜਿਨ੍ਹਾਂ ਨੇ ਉਪਰਾਲਾ ਕੀਤਾ ਆ ਵਾਲਮੀਕੀ ਤੀਰਥ ਨੂੰ ਆਜ਼ਾਦ ਕਰਵਾਉਣ ਦਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮੈਂ ਸ਼੍ਰੋਮਣੀ ਵਾਲਮੀਕ ਤੀਰਥ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਹੀ ਸਮਾਜ ਦਾ, ਸਾਰੇ ਭਰਾਵਾਂ ਦਾ, ਸਾਰੇ ਵੀਰਾਂ ਦਾ, ਭੈਣਾਂ ਦਾ ਮੈਂ ਧੰਨਵਾਦ ਕਰਦਾ ਹਾਂ। ਔਰ ਇਹ ਜਿਹੜਾ ਮੌਕਾ ਮੈਨੂੰ ਭਗਵਾਨ ਵਾਲਮੀਕੀ ਜੀ ਨੇ ਦਿੱਤਾ ਵਾ ਇਹ ਸੇਵਾ ਕਰਨ ਵਾਸਤੇ, ਉਹਦੇ ਵਾਸਤੇ ਮੈਂ ਅੱਜ ਆਪਣੇ ਸਮਾਜ ਨੂੰ ਰੋਸ਼ਨੀ ਦੇਣਾ ਚਾਹੁੰਦਾ, ਦੱਸਣਾ ਚਾਹੁੰਦਾ ਵਾਂ ਕਿ ਇਸ ਕਮੇਟੀ ਦਾ ਸਾਡਾ ਕੀ ਮਕਸਦ ਹੈ, ਕਿਉਂ ਇਹ ਕਮੇਟੀ ਜਿਹੜੀ ਹੈ ਬਣਾਈ ਗਈ ਹੈ, ਸ਼੍ਰੋਮਣੀ ਵਾਲਮੀਕ ਤੀਰਥ ਪ੍ਰਬੰਧਕ ਕਮੇਟੀ।
ਕੀ ਕਾਰਨ ਕੀ ਨੇ ਸਰ, ਇਹ ਕਮੇਟੀ ਤੁਹਾਨੂੰ ਬ- ਬਣਾਉਣ ਦੀ ਜਿਹੜੀ ਹੈ ਉਹ ਜ਼ਰੂਰਤ ਮਹਿਸੂਸ ਹੋਈ?
ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜਿਹੜਾ ਸਾਡਾ ਤੀਰਥ ਹੈ, ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਉਸ ਟਾਈਮ ਬਾਦਲ ਸਰਕਾਰ ਸੀ। ਬਾਦਲ ਨੇ ਕੀ ਕੀਤਾ ਕਿ ਤੀਰਥ ਤੇ ਕਾਫੀ ਸਾਰਾ ਪੈਸਾ ਲਗਾਇਆ। ਸਾਡਾ ਸਾਰਾ ਸਮਾਜ ਬਹੁਤ ਖੁਸ਼ ਹੈਗਾ ਕਿ ਬਾਦਲ ਸਾਹਿਬ ਨੇ ਸਾਨੂੰ ਬਹੁਤ ਵੱਡਾ ਤੀਰਥ ਦੇ ਵਿੱਚ ਪੈਸਾ ਲਾ ਕੇ ਉੱਥੇ ਵਧੀਆ ਸਾਡੇ ਭਗਵਾਨ ਦੀ ਮੂਰਤੀ ਸਥਾਪਿਤ ਕੀਤੀ ਆ। ਲੇਕਿਨ ਸਾਡੇ ਸਮਾਜ ਨੂੰ ਉਹਦੇ ਬਾਰੇ ਇਹ ਜਾਣਕਾਰੀ ਨਹੀਂ, ਬਹੁਤ ਹੀ ਘੱਟ ਲੋਕਾਂ ਨੂੰ ਜਾਣਕਾਰੀ ਹੈ ਕਿ ਸਾਡਾ ਜਿਹੜਾ ਤੀਰਥ ਹੈ, ਜਾਂਦੇ ਜਾਂਦੇ ਬਾਦਲ ਸਾਹਿਬ ਨੇ ਜਿਹੜਾ ਵਾ ਸਾਡੇ ਸਮਾਜ ਦਾ, ਵਾਲਮੀਕੀ ਸਮਾਜ ਦਾ ਜਿਹੜਾ ਉਹਦੇ ਪਿੱਠ ਤੇ ਖੰਜਰ, ਕਿੱਡਾ ਵੱਡਾ ਖੰਜਰ ਮਾਰ ਕੇ ਗਿਆ ਹੈ। ਆਪਾਂ ਖੰਜਰ ਕਿਉਂ ਕਹਿ ਰਹੇ ਆ ਕਿ ਸਾਡੇ ਤੀਰਥ ਨੂੰ ਗੁਲਾਮ ਕਰਕੇ ਗਿਆ। ਔਰ ਲੋਕਾਂ ਨੂੰ, ਸਾਡੇ ਸਮਾਜ ਦੇ ਜਿਹੜਾ ਯੂਥ ਹੈ ਜਾਂ ਸਾਡੇ ਸਮਾਜ ਦੇ ਲੋਕ ਨੇ, ਉਹਨਾਂ ਨੂੰ ਇਸ ਦੇ ਬਾਰੇ ਬਹੁਤ ਘੱਟ ਪਤਾ ਹੈ। ਚੰਦ ਲੋਕ ਹੀ ਨੇ ਜਿਨ੍ਹਾਂ ਨੂੰ ਇਹਦੀ ਜਾਣਕਾਰੀ ਹੈ ਕਿ ਸਾਡਾ ਤੀਰਥ ਆਜ਼ਾਦ ਹੈ ਕਿ ਗੁਲਾਮ ਹੈ।
ਤੇ ਇਸ ਦਾ ਇਲਮ ਜਿਹੜਾ ਆ ਉਹ ਤੁਹਾਨੂੰ ਕਿਸ ਤਰ੍ਹਾਂ ਹੋਇਆ ਤੇ ਕਿਸ ਤਰ੍ਹਾਂ ਤੁਹਾਡੀ ਸੋਚ ਜਿਹੜੀ ਹੈ ਉਹ ਇਸ ਦੀ ਸ਼੍ਰੋਮਣੀ ਵਾਲਮੀਕੀ ਤੀਰਥ ਪ੍ਰਬੰਧਕ ਕਮੇਟੀ ਦੀ ਜਿਹੜੀ ਹੈ ਤੁਸੀਂ ਸਥਾਪਨਾ ਕੀਤੀ?
ਇਹਦਾ ਕਹਿ ਦਿੰਦੇ ਕਿ ਭਗਵਾਨ ਵੱਲੋਂ ਖੁਦ ਹੀ ਕਿਸੇ ਦੀ ਸੇਵਾ ਜਿਹੜੀ ਲੈਣਾ ਚਾਹੁੰਦਾ, ਕਿਹਦੇ ਗਲ ਸਿਹਰਾ ਪੈਂਦਾ ਵਾ, ਉਹ ਮਾਲਕ ਨੂੰ ਪਤਾ ਹੁੰਦਾ ਹੈ।
ਤੇ ਮੇਰੇ ਵਿਚਾਰ ਆਇਆ ਕਿ ਮੈਂ ਜਿਸ ਤਰ੍ਹਾਂ ਆਪਾਂ ਸ੍ਰੀ ਦਰਬਾਰ ਸਾਹਿਬ ਤੋਂ ਸਵੇਰੇ ਸਵੇਰ ਜਿਹੜਾ ਸਿੱਧਾ ਪ੍ਰਸਾਰਣ ਹੁੰਦਾ ਹੈ ਟੀ ਵੀ ਚੈਨਲਾਂ 'ਤੇ, ਕਿਉਂ ਨਾ ਅਸੀਂ ਆਪਣੇ ਤੀਰਥ ਤੋਂ ਵੀ ਇਹ ਸਿੱਧਾ ਪ੍ਰਸਾਰਣ ਕੀਤਾ ਜਾਵੇ। ਇਹਦੇ ਵਾਸਤੇ ਮੈਂ ਪੰਜਾਬ ਪਲੱਸ ਦੇ ਐਮ ਡੀ ਸਾਹਿਬ ਨਾਲ ਗੱਲ ਕੀਤੀ ਕਿ ਮੈਂ ਚਾਹੁੰਦਾ ਕਿ ਅਸੀਂ ਤੀਰਥ ਤੋਂ ਵੀ ਸਿੱਧਾ ਪ੍ਰਸਾਰਣ ਕਰੀਏ, ਤਾਂ ਕਿ ਜਿਹੜਾ ਬਾਕੀ ਤੀਰਥਾਂ 'ਤੇ ਜਿਸ ਤਰ੍ਹਾਂ ਹੁੰਦੇ, ਬਾਕੀ ਮੰਦਰਾਂ ਤੋਂ ਵੀ ਸਿੱਧੇ ਪ੍ਰਸਾਰਣ ਹੁੰਦੇ ਆ ਅਤੇ ਕਿੰਨਾ ਵਧੀਆ ਲੱਗਦਾ, ਸਮਾਜ ਵਾਸਤੇ ਵੀ ਵਧੀਆ ਹੁੰਦਾ ਹੈ। ਲੇਕਿਨ ਜਦੋਂ ਮੈਂ ਇਹਦੇ ਬਾਰੇ ਪੁ ਸਾਡੇ ਦਰਸ਼ਨ ਪਟਾਕਾ ਜੀ ਨੇ, ਸਮਾਜ ਦੇ ਲੀਡਰ ਨੇ, ਅਤੇ ਮੈਂ ਉਹਨਾਂ ਨੂੰ ਫੋਨ ਕਰਕੇ ਪੁੱਛਿਆ, ਮੈਂ ਕਿਹਾ ਵੀ ਮੈਂ ਇਸ ਤਰ੍ਹਾਂ ਮੇਰਾ ਵਿਚਾਰ ਹੈ ਕਿ ਆਪਾਂ ਉੱਥੇ ਸਿੱਧਾ ਪ੍ਰਸਾਰਣ ਕਰੀਏ ਤਾਂ ਕਿ ਆਪਾਂ ਆਪਣੇ ਸਮਾਜ ਨੂੰ ਜਾਗਰਿਤ ਕਰ ਸਕਦੇ ਹਾਂ। ਲੇਕਿਨ ਉਹਨਾਂ ਨੇ ਮੈਨੂੰ ਕਿਹਾ ਕਿ ਕਰ ਸਕਦੇ ਆ, ਲੇਕਿਨ ਤੁਹਾਨੂੰ ਡੀ ਸੀ ਸਾਹਿਬ ਨੂੰ ਮਿਲਣਾ ਪੈਣਾ। ਫਿਰ ਮੇਰੇ ਦਿਮਾਗ 'ਚ ਇੱਕਦਮ ਗੱਲ ਆਈ ਕਿ ਮੈਂ ਕਿਹਾ ਡੀ ਸੀ ਸਾਹਿਬ ਦਾ ਅਤੇ ਸਮਾ ਉਹਦੇ ਨਾਲ ਕੀ ਰੋਲ ਹੈਗਾ? ਕਹਿੰਦੇ ਵੀ ਉਹਨੂੰ ਡੀ ਸੀ ਸਾਹਿਬ ਵੀ ਉਹਦੀ ਪਰਮਿਸ਼ਨ ਦੇਣਗੇ ਅਤੇ ਫਿਰ ਆਪਾਂ ਉੱਥੇ ਸਿੱਧਾ ਪ੍ਰਸਾਰਣ ਕਰ ਸਕਦੇ ਹਾਂ। ਅਤੇ ਉਦੋਂ ਮੇਰੇ ਦਿਮਾਗ ਨੇ ਇਸ ਚੀਜ਼ ਤੋਂ ਬੜਾ ਵੱਡਾ ਜਿਹੜਾ ਇੱਕਦਮ ਝਟਕਾ ਜਿਹਾ ਲੱਗਾ ਮੈਨੂੰ, ਅਤੇ ਮੈਂ ਸੋਚਿਆ ਵੀ ਇਹ ਕੋਈ ਨਾ ਕੋਈ ਇਹਦੇ 'ਚ ਕਹਾਣੀ ਹੈਗੀ ਆ। ਅਤੇ ਅਸੀਂ ਉੱਥੇ ਮੱਥਾ ਟੇਕਣ ਗਏ ਵਾਲਮੀਕ ਤੀਰਥ, ਅਤੇ ਇਹ ਗੱਲ ਮੈਂ ਮਹਾਰਾਜ ਮਲਕੀਤ ਨਾਥ ਜੀ ਨਾਲ ਵੀ ਕੀਤੀ। ਮੈਂ ਕਿਹਾ ਮਹਾਰਾਜ ਐਡਾ ਵੱਡਾ ਮੰਦਿਰ ਬਣਿਆ ਵਾ, ਇੰਨਾ ਸੋਹਣਾ ਮੰਦਿਰ ਬਣਿਆ ਉੱਥੇ, ਅਤੇ ਤੁਸੀਂ ਉੱਥੇ ਕਿਉਂ ਨਹੀਂ ਬਹਿੰਦੇ? ਤੁਸੀਂ ਇੱਥੇ ਆ ਕੇ ਧੂਣਾ ਸਾਹਿਬ ਲਾਗੇ ਬੈਠੇ ਰਹਿੰਦੇ, ਮੈਂ ਕਈ ਵਾਰੀ ਤੁਹਾਨੂੰ ਵੇਖਿਆ ਤੁਸੀਂ ਇੱਥੇ ਬੈਠੇ ਹੁੰਦੇ ਜੇ। ਉਹਨਾਂ ਨਾਲ ਥੋੜ੍ਹਾ ਜਿਵੇਂ ਮਤਲਬ ਕਿ ਬੰਦਾ ਦਬਾ ਕੇ ਗੱਲ ਕਰਦਾ, ਉਹਨੇ ਖੁੱਲ੍ਹ ਕੇ ਗੱਲ ਨਹੀਂ ਕੀਤੀ। ਉਦੋਂ ਮੇਰੇ ਮਨ 'ਚ ਕੁਛ ਡਾਊਟ ਆਇਆ, ਮੈਂ ਕੁਛ ਨਾ ਕੁਛ ਕਹਾਣੀ 'ਚ ਜਿਹੜੀ ਨਾ ਗੜਬੜ ਹੈਗੀ ਆ ਕਿ ਜਿਹੜੀ ਇਹ ਖੁੱਲ੍ਹ ਕੇ ਗੱਲ ਨਹੀਂ ਕਰਦੇ ਪਏ, ਉਹਦਾ ਸਵਾਲ ਦਾ ਜਵਾਬ ਮੈਨੂੰ ਪੂਰੇ ਖੁੱਲ੍ਹ ਕੇ ਨਹੀਂ ਦਿੱਤਾ। ਅਤੇ ਜਦੋਂ ਦਰਸ਼ਨ ਪਟਾਕਾ ਜੀ ਨੇ ਹੋ ਗਈ ਗੱਲ ਵੀ ਤੁਸੀਂ ਡੀ ਸੀ ਸਾਹਿਬ ਨੂੰ ਪੁੱਛੋ, ਤਾਂ ਫਿਰ ਮੇਰੇ ਦਿਮਾਗ 'ਚ ਹੋਰ ਜ਼ਿਆਦਾ ਇਸ ਚੀਜ਼ ਦਾ ਪ੍ਰੈਸ਼ਰ ਆਇਆ ਕਿ ਨਹੀਂ, ਇੱਥੇ ਕਹਾਣੀ ਕੋਈ ਜ਼ਿਆਦਾ ਹੀ ਖਰਾਬ ਹੈ। ਫਿਰ ਫਟ ਦੇ ਕੇ ਮੈਂ ਕੀ ਕੀਤਾ ਕਿ ਨੈੱਟ ਖੋਲ੍ਹਿਆ, ਮੈਂ ਨੈੱਟ ਖੋਲ੍ਹ ਕੇ ਮੈਂ ਦੇਖਿਆ, ਅਤੇ ਜਦੋਂ ਮੈਂ ਦੇਖਿਆ ਕਿ ਉੱਤੇ ਤੇ ਸ਼ਰਾਈਨ ਬੋਰਡ ਦੇ ਅੰਦਰ ਜਿਹੜਾ ਕੀਤਾ ਹੈ, ਫਿਰ ਮੈਂ ਪੂਰਾ ਉਹਦਾ ਸ਼ਰਾਈਨ ਬੋਰਡ ਦਾ ਕੱਢਿਆ, ਰਿਜ਼ਲਟ ਕੱਢਿਆ, ਅਤੇ ਉੱਥੇ ਵੇਖਿਆ ਕਿ ਬਾਦਲ ਦੀ ਇਹ ਸਾਰੀ ਕਰਤੂਤ ਕੀਤੀ ਹੋਈ। ਬਾਦਲ ਨੇ ਜਾਂਦੇ ਜਾਂਦੇ ਜਿਹੜਾ ਸਾਡੇ ਸਮਾਜ ਦੇ ਉੱਤੇ ਇੱਕ ਬੜਾ ਵੱਡਾ ਖੰਜਰ ਮਾਰ ਕੇ ਚਲਾ ਗਿਆ ਕਿ ਉਹ ਗੁਲਾਮ ਕਰਕੇ ਗਿਆ ਸਾਡੇ ਤੀਰਥ ਨੂੰ। ਉਦੋਂ ਫਿਰ ਮੇਰੇ ਜਿਹੜਾ ਅੰਦਰੋਂ ਇੱਕ ਕਹਿੰਦੇ ਨਾ ਦਰਦ ਜਿਹੜਾ ਉਹ ਨਿਕਲਦਾ ਹੈ, ਅਤੇ ਫਿਰ ਮੈਂ ਜਿਹੜਾ ਇਹ ਕਦਮ ਚੁੱਕਿਆ ਔਰ ਉਹਦੇ ਵਾਸਤੇ ਫਿਰ ਅਸੀਂ ਜਿਹੜੀ ਕਮੇਟੀ ਦਾ ਗਠਨ ਕੀਤਾ ਕਿ ਸ਼੍ਰੋਮਣੀ ਵਾਲਮੀਕ ਤੀਰਥ ਪ੍ਰਬੰਧਕ ਕਮੇਟੀ। ਜਿਸ ਤਰੀਕੇ ਨਾਲ ਐਸ ਜੀ ਪੀ ਸੀ ਕੰਮ ਕਰ ਰਹੀ ਹੈ, ਉਸੇ ਤਰੀਕੇ ਨਾਲ ਹੀ ਇਹ ਜਿਹੜੀ ਸਾਡੀ ਸ਼੍ਰੋਮਣੀ ਵਾਲਮੀਕ ਤੀਰਥ ਪ੍ਰਬੰਧਕ ਕਮੇਟੀ ਹੈ, ਇਹ ਕੰਮ ਕਰੇਗੀ। ਅਤੇ ਇਹਦੇ ਵਾਸਤੇ ਫਿਰ ਮੈਂ ਬਾਕੀ ਵੀ ਜਿਹੜੇ ਸਾਡੇ ਲੀਗਲ ਐਡਵਾਈਜ਼ਰ ਨੇ, ਉਹਨਾਂ ਨਾਲ ਵੀ ਮੈਂ ਗੱਲ ਕੀਤੀ। ਹਾਈ ਕੋਰਟ ਦੇ ਵੀ ਸਾਡੇ ਬਹੁਤ ਸਾਰੇ ਲੀਗਲ ਐਡਵਾਈਜ਼ਰ ਨੇ, ਅਤੇ ਉਹਨਾਂ ਤੋਂ ਇਹ ਸਲਾਹ ਕੀਤੀ ਗਈ ਅਤੇ ਉਹਨਾਂ ਨੇ ਵੀ ਇਹੋ ਹੀ ਦੱਸਿਆ ਕਿ ਇਹਦੇ ਵਾਸਤੇ ਤਾਂ ਹੁਣ ਦੋ ਹੀ ਤਰੀਕੇ ਨੇ, ਜਾਂ ਤਾਂ ਆਪਾਂ ਸੰਘਰਸ਼ ਕਰੀਏ ਜਾਂ ਲੀਗਲੀ ਤੌਰ 'ਤੇ ਆਪਾਂ ਨੂੰ ਜਾਣਾ ਪੈਣਾ ਵਾ।
ਤੇ ਜਿਵੇਂ ਕਿ ਸਰ ਤੁਸੀਂ ਤੁਹਾਡਾ ਕਹਿਣਾ ਆ ਕਿ ਅੱਜ ਵਾਲਮੀਕੀ ਤੀਰਥ ਜਿਹੜਾ ਆ ਉਹ ਗੁਲਾਮ ਆ, ਤੇ ਇਸ ਨੂੰ ਗੁਲਾਮੀ ਤੋਂ ਬਾਹਰ ਲਿਆਉਣ ਦੇ ਲਈ ਤੁਸੀਂ ਕੀ ਯਤਨ ਕਰੋਗੇ?
ਦੇਖੋ, ਗੁਲਾਮ ਜਿਹੜਾ ਸਾਡਾ ਤੀਰਥ ਹੈ ਨਾ, ਗੁਲਾਮ ਇਸ ਕਰਕੇ ਆ ਕਿ ਹੁਣ ਵੇਖੋ, ਆਪਾਂ ਛੋਟਾ ਜਿਹਾ ਇੱਕ ਪ੍ਰਸਾਰਣ ਦਾ ਹੀ ਕੰਮ ਲੈ ਲਈਏ ਕਿ ਆਪਾਂ ਸਿੱਧਾ ਉੱਥੇ ਪ੍ਰਸਾਰਣ ਕਰਨਾ ਚਾਹ ਰਹੇ ਹਾਂ ਤੇ ਤਾਂ ਵੀ ਸਾਨੂੰ ਡੀਸੀ ਕੋਲ ਜਾਣਾ ਪੈ ਰਿਹਾ ਕਿ ਉਹਦੇ ਕੋਲ ਪਰਮਿਸ਼ਨ ਲੈਣੀ ਪੈ ਰਹੀ ਹੈ। ਤਾਂ ਇਹ ਤੋਂ ਵੱਡੀ ਹੋਰ ਗੁਲਾਮੀ ਕੀ ਹੋ ਸਕਦੀ ਹੈ? ਉੱਥੇ ਆਪਣੀ ਮਰਜ਼ੀ ਨਾਲ ਅਸੀਂ ਕੁਝ ਕਰ ਨਹੀਂ ਸਕਦੇ, ਜਦਕਿ ਸਾਡਾ ਆਪਣਾ ਤੀਰਥ ਆ, ਆਪਣੇ ਸਮਾਜ ਦਾ ਸਾਡਾ ਧਰਮ ਸਥਾਨ ਹੈ, ਵਰਲਡ ਦਾ ਸਭ ਤੋਂ ਨੰਬਰ ਵਨ ਇੱਕ ਹੀ ਧਰਮ ਸਥਾਨ ਹੈ ਜਿਹੜਾ ਸਾਡੇ ਵਾਲਮੀਕ ਸਮਾਜ ਤੇ ਮਜ਼੍ਹਬੀ ਸਿੱਖ ਭਾਈਚਾਰੇ ਦਾ ਵਾ। ਤੇ ਮਜ਼੍ਹਬੀ, ਇਹ ਵੀ ਚੀਜ਼ ਮੈਂ ਇੱਕ ਕਲੀਅਰ ਕਰਨਾ ਚਾਹੁੰਦਾ ਕਿ ਮਜ਼੍ਹਬੀ ਸਿੱਖ ਤੇ ਵਾਲਮੀਕੀ ਇੱਕ ਹੀ ਪਿਓ ਦੇ ਬੇਟੇ ਆ, ਕੋਈ ਵੱਖਰਾ ਨਹੀਂ ਪਿਓ ਸਾਡਾ। ਜਿਹੜੇ ਪਿੰਡਾਂ 'ਚ ਰਹਿੰਦੇ ਉਹਨਾਂ ਨੂੰ ਮਜ਼੍ਹਬੀ ਕਹਿ ਦਿੰਦੇ, ਜਿਹੜੇ ਸ਼ਹਿਰਾਂ 'ਚ ਉਹਨਾਂ ਨੂੰ ਵਾਲਮੀਕੀ ਕਹਿ ਦਿੰਦੇ। ਲੇਕਿਨ ਸਾਡੀ ਯੂਥ ਨੂੰ ਇਸ ਚੀਜ਼ ਦਾ ਹਾਲੇ ਵੀ ਭੁਲੇਖਾ ਹੈਗਾ। ਇਹ ਵੀ ਭੁਲੇਖਾ ਜਿਹੜਾ ਉਹਨਾਂ ਤੋਂ ਮੈਂ ਦੂਰ ਕਰਨਾ ਚਾਹੁੰਦਾ ਕਿ ਵਾਲਮੀਕੀ ਤੇ ਮਜ਼੍ਹਬੀ ਸਿੱਖ ਇੱਕ ਹੀ ਇੱਕ ਹੀ ਪਿਓ ਦੇ ਪੁੱਤ ਨੇ ਤੇ ਅਲੱਗ-ਅਲੱਗ ਨਹੀਂ ਹੈਗੇ ਨੇ। ਸਾਡਾ ਤੀਰਥ ਜਿਹੜਾ ਉਹ ਵਾਲਮੀਕ ਤੀਰਥ ਹੀ ਆ, ਜਿਹੜਾ ਸਾਡਾ ਅਸਲੀ ਤੀਰਥ ਹੈ ਉਹ ਵਾਲਮੀਕ ਤੀਰਥ ਹੈ, ਜਿਹੜਾ ਵਰਲਡ ਦੇ ਵਿੱਚ ਇੱਕ ਹੈਗਾ। ਇਹਦੇ ਵਾਸਤੇ ਹੁਣ ਅਸਾਂ ਅਗਲਾ ਸਟੈਪ ਜਿਹੜਾ ਚੁੱਕਿਆ ਵਾ ਉਹ ਲੀਗਲੀ ਪ੍ਰੋਸੈਸ ਹੈ, ਕਿਉਂਕਿ ਬਾਬਾ ਸਾਹਿਬ ਅੰਬੇਦਕਰ ਜਿਹੜੇ ਸਾਡੇ ਮਹਾਨ ਹੋਏ ਨੇ, ਜਿਨ੍ਹਾਂ ਨੇ ਸਾਨੂੰ ਸੰਵਿਧਾਨਿਕ ਅਧਿਕਾਰ ਦਿੱਤਾ ਹੈ, ਔਰ ਅਸੀਂ ਇੱਕ ਇੰਡੀ- ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਅਸੀਂ ਇੱਕ ਆਪਣੇ ਬਾਬਾ ਸਾਹਿਬ ਦੇ ਪੜ੍ਹਾਏ ਹੋਏ ਸੰਵਿਧਾਨ ਦੇ ਅਕੋਰਡਿੰਗ ਜਿਹੜਾ ਅਸੀਂ ਅੱਗੇ ਕਦਮ ਚੁੱਕ ਰਹੇ ਹਾਂ ਕਿ ਆਪਾਂ ਨੂੰ ਸਭ ਤੋਂ ਪਹਿਲਾਂ ਸਾਨੂੰ ਲੀਗਲੀ ਜਿਹੜਾ ਕੰਮ ਕਰਨਾ ਚਾਹੀਦਾ ਹੈ। ਕੋਈ ਵੀ ਐਸਾ ਕੰਮ ਨਾ ਕਰੀਏ ਜਿਹਦੇ ਨਾਲ ਦੇਸ਼ ਨੂੰ ਜਾਂ ਸਮਾਜ ਨੂੰ ਕੋਈ ਨੁਕਸਾਨ ਪਹੁੰਚੇ। ਤੇ ਅਸੀਂ ਲੀਗਲੀ ਸਟੈਪ ਇਹ ਲਿਆ ਕਿ ਉਹਦੀ ਅਸੀਂ ਮੰਗ ਪੱਤਰ ਜਿਹੜੀ ਆ ਡੀਸੀ ਸਾਹਿਬ ਦੇ ਰਾਹੀਂ ਸੀਐਮ ਪੰਜਾਬ ਨੂੰ, ਪ੍ਰਧਾਨ ਮੰਤਰੀ ਜੀ ਨੂੰ, ਰਾਸ਼ਟਰਪਤੀ ਜੀ ਤੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ, ਚਾਰਾਂ ਜਗ੍ਹਾ ਤੇ ਅਸੀਂ ਜਿਹੜੀ ਆ ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ ਦੇ ਰਾਹੀਂ ਜਿਹੜਾ ਅਸੀਂ ਮੰਗ ਪੱਤਰ ਸਬਮਿਟ ਕੀਤਾ ਵਾ। ਤੇ ਅਸੀਂ ਕਿਉਂਕਿ ਪਹਿਲਾਂ ਅਸੀਂ ਕੋਈ ਵੀ ਕੰਮ ਕਰਨਾ ਹੈ ਤੇ ਸੰਵਿਧਾਨਿਕ ਤੌਰ ਤੇ ਸਾਨੂੰ ਜਿਹੜਾ ਲੀਗਲੀ ਕੰਮ ਕਰਕੇ ਅੱਗੇ ਵਧਣਾ ਚਾਹੀਦਾ ਵਾ।
ਤੇ ਸਰ, ਪੁੱਛਣਾ ਚਾਹਾਂਗੇ ਤੁਹਾਡੇ ਕੋਲ ਕਿ ਅ, ਸ਼੍ਰੀ ਵਾਲਮੀਕੀ ਤੀਰਥ ਦੇ ਵਿੱਚ ਹੋਰ ਵੀ ਦੇਵੀ ਦੇਵਤਿਆਂ ਦੇ ਮੰਦਿਰ ਸਥਾਪਿਤ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਤੁਸੀਂ ਮੰਗ ਕਰ ਰਹੇ ਹੋ ਕਿ ਇਸ ਵਾਲਮੀਕੀ ਤੀਰਥ ਦੀ ਪ੍ਰਬੰਧਕੀ ਕਮੇਟੀ ਦਾ ਜਿਹੜਾ ਕਾਰਜਭਾਰ ਜਿਹੜਾ ਤੁਸੀਂ ਪ੍ਰੋਪਰ ਸੋਚਿਆ ਹੈ ਕਿ ਸ਼੍ਰੋਮਣੀ ਵਾਲਮੀਕੀ ਤੀਰਥ ਪ੍ਰਬੰਧਕ ਕਮੇਟੀ ਦੇ ਅੰਡਰ ਹੋਣਾ ਚਾਹੀਦਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਹੜਾ ਉੱਥੇ ਹਨੂੰਮਾਨ ਜੀ ਦਾ ਮੰਦਿਰ ਹੈ, ਹੋਰ ਵੀ ਦੇਵੀ ਦੇਵਤਿਆਂ ਦੇ ਮੰਦਿਰ ਨੇ, ਅਸੀਂ ਸਾਰੇ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ। ਹਰ ਇੱਕ ਧਰਮ ਨੂੰ ਅਧਿਕਾਰ ਹੈ ਕਿ ਆਪਣੇ ਆਪਣੇ ਧਰਮ ਦੇ ਅਕੋਰਡਿੰਗ ਜਿਹੜਾ ਉਹਦੀ ਜਿਹੜੀ ਆਰਾਧਨਾ ਕਰ ਸਕਦਾ ਹੈ, ਦੇਵੀ ਦੇਵਤਿਆਂ ਦੀ ਪੂਜਾ ਕਰ ਸਕਦਾ ਹੈ। ਹਰ ਇੱਕ ਦੀ ਭਾਵਨਾਵਾਂ ਜਿਹੜੀਆਂ ਆਪਣੇ ਧਰਮ ਦੇ ਨਾਲ ਜੁੜੀਆਂ ਹੋਈਆਂ, ਅਸੀਂ ਕਿਸੇ ਦੇ ਵੀ ਕਿਸੇ ਵੀ ਧਰਮ ਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਅਸੀਂ ਇਸ ਕਰਕੇ ਜਿਹੜਾ ਮੰਦਿਰ ਨੇ ਦੇਵੀ ਦੇਵਤਿਆਂ ਦੇ, ਹਿੰਦੂ ਧਰਮ ਨਾਲ ਰਿਲੇਟਡ ਉੱਥੇ ਮੰਦਿਰ ਨੇ, ਉਹਨਾਂ ਨੂੰ ਅਸੀਂ ਇਸ ਮੰਗ ਦੇ ਵਿੱਚ ਸ਼ਾਮਲ ਨਹੀਂ ਕੀਤਾ। ਅਸੀਂ ਆਪਣੇ ਮੰਗ ਪੱਤਰ ਦੇ ਵਿੱਚ ਵੀ ਸਪਸ਼ਟ ਕੀਤਾ ਹੈ ਕਿ ਜਿੰਨੇ ਵੀ ਉੱਥੇ ਦੇਵੀ ਦੇਵਤਿਆਂ ਦੇ ਮੰਦਿਰ ਨੇ, ਹਨੂੰਮਾਨ ਜੀ ਦਾ ਮੰਦਿਰ ਹੈ, ਉਹ ਇਸ ਮੰਗ ਦਾ ਹਿੱਸਾ ਨਹੀਂ ਨੇ।
ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਹਿੰਦੂ ਔਰ ਸਾਡੇ ਵਾਲਮੀਕ ਸਮਾਜ ਦੇ ਨਾਲ ਕੋਈ ਟਕਰਾਵ ਹੋਵੇ। ਉਹ ਵੀ ਸਾਡੇ ਭਰਾ ਨੇ, ਉਹ ਵੀ ਉੱਥੇ ਅਗਰ ਆਪਣੇ ਦੇਵੀ ਦੇਵਤਿਆਂ ਦੀ ਪੂਜਾ ਕਰਦੇ ਨੇ ਕਰਨ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਸਿਰਫ ਆਪਣਾ ਜਿਹੜਾ ਸਾਡਾ ਵਾਲਮੀਕ ਮੰਦਿਰ ਹੈ, ਉਹਦਾ ਪਰਿਸਰ ਹੈ, ਉਹਦੀ ਪ੍ਰਾਪਰਟੀ ਹੈ ਜਿਹੜੀ ਉਹਦੇ ਨਾਲ ਰਿਲੇਟਡ ਹੈ, ਅਸੀਂ ਉਹਦੀ ਹੀ ਡਿਮਾਂਡ ਕੀਤੀ ਹੈ ਕਿ ਉਹ ਸਾਨੂੰ ਜਿਹੜੀ ਹੈ ਇਸ ਕਮੇਟੀ, ਸ਼੍ਰੋਮਣੀ ਵਾਲਮੀਕ ਤੀਰਥ ਪ੍ਰਬੰਧਕ ਕਮੇਟੀ ਦੇ ਹਵਾਲੇ ਕੀਤੀ ਜਾਵੇ। ਜਿਹੜਾ ਸ਼ਰਾਈਨ ਬੋਰਡ ਦੋ ਹਜ਼ਾਰ ਸੋਲਾਂ ਦਾ ਬਾਦਲ ਸਰਕਾਰ ਨੇ ਬਣਾਇਆ, ਉਹਨੂੰ ਰੱਦ ਕੀਤਾ ਜਾਵੇ।
ਤੇ ਤੁਸੀਂ ਮੰਗ ਵੀ ਕਰ ਰਹੇ ਹੋ ਕਿ ਸ਼੍ਰੋਮਣੀ ਵਾਲਮੀਕੀ ਤੀਰਥ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਅ, ਸ਼੍ਰੀ ਜੇ ਮੰਨ ਲਓ ਰਜਿਸਟਰਡ ਹੁੰਦੀ ਹੈ ਤਾਂ ਇਹ ਸਮਾਜ ਨੂੰ ਕੀ ਪ੍ਰਾਪਤੀਆਂ ਦੀਆਂ ਹੋਣਗੀਆਂ, ਸਮਾਜ ਲਈ ਤੁਸੀਂ ਕੀ ਨਵਾਂ ਕਰੋਗੇ?
ਦੇਖੋ, ਜਦੋਂ ਸਾਡਾ ਤੀਰਥ ਆਜ਼ਾਦ ਹੁੰਦਾ ਹੈ, ਆਜ਼ਾਦ ਹੋਣ ਤੋਂ ਬਾਅਦ ਸਾਡਾ ਪਹਿਲਾ ਮਕਸਦ ਹੈ ਐਜੂਕੇਸ਼ਨ। ਜਦ ਤੱਕ ਸਮਾਜ ਨੂੰ ਐਜੂਕੇਸ਼ਨ ਨਹੀਂ ਮਿਲਦੀ ਨਾ, ਓਨੇ ਚਿਰ ਕਦੀ ਵੀ ਅੱਗੇ ਤਰੱਕੀ ਨਹੀਂ ਕਰ ਸਕਦਾ। ਧਰਮ ਵੀ ਅਸੀਂ ਉਦੋਂ ਹੀ ਰੱਖਿਆ ਕਰ ਸਕਦੇ ਜਦੋਂ ਸਾਨੂੰ ਉਹਦੇ ਬਾਰੇ ਨੌਲੇਜ ਹੋਏਗੀ। ਹੁਣ ਅਸੀਂ ਵੇਖ ਰਹੇ ਹਾਂ ਕਿੰਨੇ ਸਾਲ ਹੋ ਗਏ ਨੇ, ਐਜੂਕੇਸ਼ਨ ਦੀ ਕਮੀ ਦੇ ਕਰਕੇ ਹੀ ਸਾਡੇ ਜਿਹੜੀ ਯੂਥ ਹੈ, ਸਾਡਾ ਸਮਾਜ ਹੈ, ਉਹਨੂੰ ਇਹ ਨਹੀਂ ਸਮਝ ਕਰ ਪਾਏ ਕਿ ਅਸੀਂ ਆਜ਼ਾਦ ਹੈ ਕਿ ਜਾਂ ਗੁਲਾਮ ਹੈ। ਸਭ ਤੋਂ ਪਹਿਲਾਂ ਮੇਰਾ ਇਹ ਹੋਏਗਾ ਹੈਗਾ ਹੈ ਕਿ ਅਸੀਂ ਉੱਥੇ ਇੰਸਟੀਚਿਊਟ ਜਿਹੜੇ ਆ, ਵੱਧ ਤੋਂ ਵੱਧ ਇੰਸਟੀਚਿਊਟ ਜਿਹੜੇ ਆ ਵਾਲਮੀਕ ਤੀਰਥ ਦੇ ਨਾਂ ਤੇ ਬਣਾਏ ਜਾਣਗੇ। ਸਭ ਤੋਂ ਪਹਿਲਾਂ ਜਿਹੜਾ ਇੱਕ ਕੋਚਿੰਗ ਕੋਚਿੰਗ ਅਕੈਡਮੀ ਬਣਾਈ ਜਾਏਗੀ। ਕੋਚਿੰਗ ਅਕੈਡਮੀ ਦੇ ਵਿੱਚ ਹੋ ਗਏ ਜਿੱਦਾਂ ਆਈ ਪੀ ਐਸ, I S ਅਫਸਰ ਜਿਹੜੇ ਸਾਡੇ ਬਣਦੇ ਨੇ, ਪੀ ਸੀ ਐਸ ਬਣਦੇ ਨੇ, ਉਹ ਬਾਹਰ ਜਾ ਕੇ ਹੁਣ ਵੇਖਦੇ ਕਿ ਉਹਨਾਂ ਕੋਲ ਇੰਨਾ ਪੈਸਾ ਹੀ ਨਹੀਂ ਹੁੰਦਾ ਕਿ ਜਾ ਕੇ ਉਹ ਪੀਜੀ ਦੇ ਪੈਸੇ ਜਾਂ ਉੱਥੋਂ ਦੀਆਂ ਫੀਸਾਂ ਭਰ ਸਕਣ। ਉੱਥੇ ਉਹਨਾਂ ਜਿਹੜੇ ਹੋਣਹਾਰ ਬੱਚੇ ਨੇ ਸਾਡੇ ਵਾਲਮੀਕ ਸਮਾਜ ਦੇ, ਮਜ਼੍ਹਬੀ ਸਿੱਖ ਪਰਿਵਾਰ ਦੇ, ਐਸਸੀ ਸਮਾਜ ਦੇ, ਉਹਨਾਂ ਨੂੰ ਉੱਥੇ ਕੋਚਿੰਗ ਜਿਹੜੀ ਆ ਫ੍ਰੀ ਦੇ ਕੇ ਉੱਥੋਂ ਅਫਸਰ ਬਣਾਇਆ ਜਾਏਗਾ। ਉਸ ਤੋਂ ਬਾਅਦ ਜਿਹੜੇ ਦਸਵੀਂ ਪੜ੍ਹ ਲੈਂਦੇ ਬੱਚੇ, ਉਸ ਤੋਂ ਵਿਚਕਾਰਲਾ ਜਿਹੜਾ ਫੀਲਡ ਹੈਗਾ ਬੱਚਿਆਂ ਦਾ, ਉਹ ਸਭ ਤੋਂ ਜ਼ਿਆਦਾ ਉਹ ਮਾਰ ਖਾ ਰਿਹਾ ਵਾ, ਕਿਉਂਕਿ ਅੱਗੇ ਨਾ ਤੇ ਉਹ ਜੋਬ ਤੇ ਕਿਤੇ ਜਾ ਪਾ ਰਿਹਾ ਔਰ ਨਾ ਹੀ ਅੱਗੇ ਐਜੂਕੇਸ਼ਨ ਲੈ ਪਾ ਰਿਹਾ। ਉਹਨਾਂ ਵਾਸਤੇ ਜਿਹੜਾ ਅਸੀਂ ਟੈਕਨੀਕਲ ਐਜੂਕੇਸ਼ਨ ਹੈ, I T cell ਨੇ, ਡਿਜੀਟਲ ਮਾਰਕੀਟਿੰਗ ਹੈ, ਉਹਨਾਂ ਦੇ ਜਿਹੜੇ ਇੰਸਟੀਚਿਊਟ ਜਿਹੜੇ ਉੱਥੇ ਵਾਲਮੀਕ ਭਗਵਾਨ ਵਾਲਮੀਕ ਤੀਰਥ ਦੇ ਨਾਂ ਤੇ ਬਣਾਏ ਜਾਣਗੇ। ਦੂਸਰਾ ਵਾ ਕਿ ਜਿਹੜੇ ਗਰੀਬ ਬੱਚੇ ਨੇ, ਜਿਹੜੇ ਗਰੀਬ ਬੇਟੀਆਂ ਨੇ, ਉਹਨਾਂ ਦੀਆਂ ਸ਼ਾਦੀਆਂ ਵਾਸਤੇ ਵੀ ਬਹੁਤ ਸਾਰਾ ਮਾਪਿਆਂ ਨੂੰ ਜਿਹੜਾ ਮੁਸ਼ਕਲ ਆਉਂਦੀਆਂ ਨੇ, ਉਹ ਸਾਰਾ ਜਿਹੜਾ ਅਸੀਂ ਉਸ ਕਮੇਟੀ ਦੇ ਰਾਹੀਂ ਉੱਥੇ ਸ਼ਾਦੀਆਂ ਦਾ ਪ੍ਰਬੰਧ ਜਿਹੜਾ ਫ੍ਰੀ ਕੀਤਾ ਜਾਏਗਾ। ਇਸ ਦੇ ਨਾਲ ਨਾਲ ਜਿਹੜਾ ਸਾਡਾ ਉੱਥੇ ਗੁਰੂਕੁਲ ਹੈ, ਕਿਉਂਕਿ ਜਦ ਤੱਕ ਧਰਮ ਦਾ ਪ੍ਰਚਾਰ ਨਹੀਂ ਹੈਗਾ, ਕਦੀ ਵੀ ਧਰਮ ਅੱਗੇ ਨਹੀਂ ਵੱਧ ਸਕਦਾ, ਕਦੀ ਵੀ ਉਹਦਾ ਵਿਸਤਾਰ ਨਹੀਂ ਹੋ ਸਕਦਾ। ਅਸੀਂ ਗੁਰੂਕੁਲ ਬਣਾਵਾਂਗੇ। ਗੁਰੂਕੁਲ ਦੇ ਵਿੱਚ ਜਿਹੜੇ ਸਾਡਾ ਯੂਥ ਹੈ, ਉਹਨੂੰ ਜਿਹੜੀ ਉੱਥੇ ਸਿੱਖਿਆ ਦਿੱਤੀ ਜਾਊਗੀ, ਉੱਥੇ ਅਸੀਂ ਪ੍ਰਚਾਰਕ ਆਪਣੇ ਪੈਦਾ ਕਰਾਂਗੇ, ਪ੍ਰਚਾਰਕ ਬਣਾ ਕੇ ਉਹਨਾਂ ਨੂੰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਭੇਜਾਂਗੇ ਪ੍ਰਚਾਰ ਕਰਨ ਵਾਸਤੇ, ਤਾਂ ਕਿ ਸਾਡੇ ਵਾਲਮੀਕ ਸਮਾਜ ਦਾ ਜਿਹੜਾ ਐਸਸੀ ਭਾਈਚਾਰੇ ਦਾ ਜਿਹੜਾ ਵਾ ਵਿਸਤਾਰ ਹੋ ਸਕੇ। ਇਸ ਦੇ ਨਾਲ ਨਾਲ ਅਸੀਂ ਜਿਹੜੀ ਰਮਾਇਣ ਹੈ, ਭਗਵਾਨ ਵਾਲਮੀਕੀ ਜੀ ਨੇ ਰਮਾਇਣ ਲਿਖੀ ਹੈ, ਉਹਦੇ ਵੱਖ-ਵੱਖ ਜਿਹੜੇ ਅਨੁਵਾਦ ਕਰਵਾਏ ਜਾਣਗੇ ਤਾਂ ਕਿ ਉਹਨਾਂ ਦੇ ਨਾਲ ਜਿਹੜਾ ਵਾ ਉਹਦੇ ਬਾਰੇ ਨੌਲੇਜ ਹੋ ਸਕੇ ਸਾਡੇ ਸਮਾਜ ਨੂੰ। ਔਰ ਨਾਲ ਹੀ ਅਸੀਂ ਜਿਹੜੇ ਸਾਡੇ ਜਿਨ੍ਹਾਂ ਨੇ ਕੁਰਬਾਨੀਆਂ ਕੀਤੀਆਂ ਨੇ, ਜਿਹੜੇ ਸਾਡੇ ਸ਼ਹੀਦ ਹੋਏ ਪਰਿਵਾਰਾਂ ਦੇ ਵਿੱਚੋਂ, ਉਹਨਾਂ ਦੇ ਉੱਥੇ ਜਿਹੜਾ ਵਾ ਮੈਮੋਰ ਉਹ ਬਣਾਇਆ ਜਾਏਗਾ, ਮਿਊਜ਼ੀਅਮ ਬਣਾਇਆ ਜਾਏਗਾ। ਔਰ ਜਿਹੜਾ ਵਾਲਮੀਕ ਦਾ ਸਾਡਾ ਉੱਥੇ ਤੀਰਥ ਹੈ, ਜਿਹੜਾ ਮੰਦਰ ਹੈ, ਉੱਥੇ ਵੱਧ ਤੋਂ ਵੱਧ ਜਿਹੜੀ ਹੈ ਉਹਦਾ ਵਿਸਤਾਰ ਕੀਤਾ ਜਾਊਗਾ ਤਾਂ ਕਿ ਲੋਕ ਵੱਧ ਤੋਂ ਵੱਧ ਆ ਕੇ ਉੱਥੇ ਪਹੁੰਚਣ ਤੇ ਆਪਣੇ ਜਿਹੜਾ ਧਰਮ ਹੈ, ਧਰਮ ਦੀ ਰੱਖਿਆ ਵਾਸਤੇ ਅੱਗੇ ਵਧਣ। ਕਿਉਂਕਿ ਕਹਿੰਦੇ ਨੇ ਧਰਮ ਦੀ ਅਗਰ ਅਸੀਂ ਰੱਖਿਆ ਕਰਦੇ ਤਾਂ ਧਰਮ ਤੁਹਾਡੀ ਰੱਖਿਆ ਕਰਦਾ ਵਾ, ਤੇ ਸਭ ਤੋਂ ਪਹਿਲਾਂ ਧਰਮ ਹੀ ਸਭ ਤੋਂ ਮੇਨ ਜਿਹੜਾ ਸਾਡਾ ਜੀਵਨ ਦਾ ਹੁੰਦਾ ਹੈ, ਉਹੀ ਸਾਡੀ ਰੱਖਿਆ ਕਰਦਾ ਵਾ। ਇਸ ਕਰਕੇ ਅਸੀਂ ਜਿਸ ਦਿਨ ਵੀ ਸਾਡਾ ਇਹ ਆਜ਼ਾਦ ਹੁੰਦਾ ਹੈ, ਅਸੀਂ ਇਸ ਕਰਕੇ ਅਸੀਂ ਸਰਕਾਰ ਦੇ ਅੱਗੇ ਅਪੀਲ ਕਰਦੇ ਹਾਂ ਕਿ ਜਿਹੜੀ ਅਸੀਂ ਮੰਗ ਕੀਤੀ ਹੈ ਇਹਨੂੰ ਮੰਨਿਆ ਜਾਵੇ, ਕਿਉਂਕਿ ਹਰ ਇੱਕ ਨੂੰ ਸੰਵਿਧਾਨਿਕ ਅਧਿਕਾਰ ਹੈ ਆਪਣੇ ਧਰਮ ਨੂੰ ਮੰਨਣ ਦਾ, ਆਪਣੇ ਧਰਮ ਦੀ ਆਜ਼ਾਦੀ ਦਾ। ਜਿਸ ਤਰ੍ਹਾਂ ਹਰ ਇੱਕ ਧਰਮ ਨੂੰ, ਜਿਸ ਤਰ੍ਹਾਂ ਐਸ ਜੀ ਪੀ ਸੀ ਹੈ ਉਹ ਵੀ ਆਜ਼ਾਦ ਹੈ, ਬਾਕੀ ਧਰਮ ਨੇ ਆਜ਼ਾਦ ਨੇ। ਅਸੀਂ ਕਿਸੇ ਦਾ ਵਿਰੋਧ ਨਹੀਂ ਕਰ ਰਹੇ, ਅਸੀਂ ਸਾਰਿਆਂ ਦਾ ਸਨਮਾਨ ਕਰਦੇ ਹਾਂ ਕਿ ਉਹ ਵੀ ਆਜ਼ਾਦ ਨੇ। ਇਸੇ ਤਰੀਕੇ ਨਾਲ ਸਾਡੇ ਤੀਰਥ ਨੂੰ ਵੀ ਆਜ਼ਾਦ ਕੀਤਾ ਜਾਵੇ ਔਰ ਸਾਨੂੰ ਇਹੋ ਜਿਹਾ ਵੀ ਕੋਈ ਮਜਬੂਰ ਨਾ ਕੀਤਾ ਜਾਵੇ ਕਿ ਸਾਨੂੰ ਕੋਈ ਗਲਤ ਕਦਮ ਜਾਂ ਕਿਸੇ ਕਿਸਮ ਦਾ ਸੰਘਰਸ਼ ਕਰਨ ਵਾਸਤੇ ਸਾਨੂੰ ਕੋਈ ਅੱਗੇ ਅਗਲਾ ਕਦਮ ਚੁੱਕਣਾ ਪਵੇ। ਇਸ ਕਰਕੇ ਅਸੀਂ ਲੀਗਲੀ ਤੌਰ ਤੇ ਡਿਮਾਂਡ ਕੀਤੀ ਆ ਕਿ ਸਾਡੀ ਜਿਹੜੀ ਮੰਗ ਹੈ ਇਹਨੂੰ ਮੰਨਿਆ ਜਾਵੇ ਤੇ ਸਾਡਾ ਜਿਹੜਾ ਤੀਰਥ ਹੈ ਉਹ ਸ਼੍ਰੋਮਣੀ ਵਾਲਮੀਕ ਤੀਰਥ ਪ੍ਰਬੰਧਕ ਕਮੇਟੀ ਦੇ ਹਵਾਲੇ ਕੀਤਾ ਜਾਵੇ ਔਰ ਜਿਹੜਾ ਦੋ ਹਜ਼ਾਰ ਸੋਲਾਂ ਦੇ ਵਿੱਚ ਬਣਾਇਆ ਗਿਆ ਬੋਰਡ ਹੈ ਉਹਨੂੰ ਰੱਦ ਕੀਤਾ ਜਾਵੇ।